ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫੇਰ ਜਿਹੜਾ ਮੈਂ ਡਿਜ਼ਾਈਨ ਲੈ ਕੇ ਆਈ ਹਾਂ, ਇਹ ਮੇਰੀ ਭੈਣ ਨੇ ਮੈਨੂੰ ਹੈਦਰਾਬਾਦ ਤੋਂ ਫੋਟੋ ਭੇਜੀ ਹੋਈ ਆ ਤੇ ਉਹਨਾਂ ਨੇ ਕਿਹਾ ਕਿ ਇਹ ਵਾਲਾ ਡਿਜ਼ਾਈਨ ਜਿਹੜਾ ਬਣਾ ਕੇ ਦਿਖਾਓ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ ਤੇ ਬਿਲਕੁਲ ਸਿੰਪਲ ਤੇ ਸੌਖਾ ਡਿਜ਼ਾਈਨ ਆ, ਬਹੁਤ ਜਲਦੀ ਜਲਦੀ ਬਣ ਜਾਂਦਾ ਆ। ਸਿਰਫ 4 ਸਲਾਈਆਂ ਦਾ ਡਿਜ਼ਾਈਨ ਆ ਤੇ ਇਹਦੇ ਵਿੱਚ ਕੁੰਡੇ ਜਿਹੜੇ ਪੈਣੇ ਨੇ ਉਹ 6-6 ਦੇ ਹਿਸਾਬ ਨਾਲ ਪੈਣੇ। 6 ਕੁੰਡੇ 6 ਕੁੰਡੇ ਪਾ ਕੇ ਤੇ 5 ਕੁੰਡੇ ਵੱਧ ਪਾਉਣੇ, 3 ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, 2 ਕੁੰਡੇ ਐਡਜਸਟ ਵਾਸਤੇ। ਤੇ ਬਹੁਤ ਹੀ ਸੌਖਾ ਤੇ ਸਿੰਪਲ ਡਿਜ਼ਾਈਨ ਆ। ਸਿੱਧੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਏਗਾ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਾ ਆ। ਤੇ ਜੇ ਕੋਈ ਵੀ ਤੁਸੀਂ ਪੁੱਛਣਾ ਸਵਾਲ ਤੇ ਮੇਰੇ ਦਿੱਤੇ ਗਏ ਨੰਬਰ ਤੇ ਪਲੀਜ਼ WhatsApp message ਕਰਿਆ ਕਰੋ, ਕਾਲ ਘੱਟ ਕਰਿਆ ਕਰੋ। ਕੋਸ਼ਿਸ਼ ਕਰਿਆ ਕਰੋ ਕਿ ਮੈਸੇਜ ਹੀ ਕੀਤੇ ਜਾਣ, ਕਿਉਂਕਿ ਫੋਨ ਕਾਲ ਚੁੱਕਣਾ, ਇੰਨੀਆਂ ਜਿਹੜੀਆਂ ਕਾਲਸ ਅਟੈਂਡ ਕਰਨੀਆਂ ਬੜੀਆਂ ਔਖੀਆਂ ਹੋ ਜਾਂਦੀਆਂ ਨੇ। ਤੇ ਤੁਸੀਂ ਫੋਨ ਕਰਨ ਦੀ ਬਜਾਏ WhatsApp ਤੇ ਮੈਸੇਜ, ਤੁਸੀਂ ਵੋਇਸ ਮੈਸੇਜ ਕਰ ਸਕਦੇ ਜੇ, ਕੋਈ ਵੀ ਆਪਣੀ ਫੋਟੋ ਭੇਜਣੀ ਆ ਭੇਜ ਸਕਦੇ ਜੇ। ਤੇ ਕੋਸ਼ਿਸ਼ ਕਰਾਂਗੇ ਕਿ ਜਲਦੀ ਤੋਂ ਜਲਦੀ ਤੁਹਾਡੇ ਜਿਹੜੇ ਆ ਮੈਸੇਜ ਦਾ ਰਿਪਲਾਈ ਕੀਤਾ ਜਾਵੇ। ਤੇ ਬਾਕੀ ਕੋਸ਼ਿਸ਼ ਮੇਰੀ ਇਹੀ ਹੁੰਦੀ ਹੈ ਕਿ ਜਿਹੜਾ ਡਿਜ਼ਾਈਨ ਮੈਨੂੰ ਸਮਝ ਆ ਜਾਵੇ ਤੇ ਉਹ ਮੈਂ ਜਲਦੀ ਤੋਂ ਜਲਦੀ ਬਣਾ ਦਿੰਦੀ ਹਾਂ, ਜਿਹੜੇ ਵੀ ਕੋਈ ਭੈਣ ਕਵੇ। ਕਈ ਵਾਰੀ ਹੁੰਦਾ ਹੈ ਕਿ ਫੋਟੋ ਦੇ ਵਿੱਚ ਡਿਜ਼ਾਈਨ ਜਿਹੜਾ ਉਹ ਕਲੀਅਰ ਸਮਝ ਨਹੀਂ ਆਉਂਦਾ, ਫਿਰ ਮੁਸ਼ਕਲ ਹੋ ਜਾਂਦੀ ਆ। ਜੇਕਰ ਡਿਜ਼ਾਈਨ ਕਲੀਅਰ ਸਮਝ ਆ ਜੇ ਤੇ ਫਿਰ ਮੈਂ ਕੋਸ਼ਿਸ਼ ਕਰਦੀ ਹਾਂ ਕਿ ਜਲਦੀ ਬਣਾ ਕੇ ਤੇ ਅਗਲੀ ਦੀ ਜਿਹੜੀ ਆ ਪੂਰਾ ਕੀਤਾ ਜਾਵੇ ਡਿਮਾਂਡ ਨੂੰ। ਤੇ ਹੁਣ ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਸਿੱਧੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਣਾ ਆ। ਪਹਿਲੀ ਸਿਲਾਈ ਪੂਰੀ ਆਪਾਂ ਸਿੱਧੀ ਸਿੱਧੀ ਬਣਾ ਲੈਣੀ ਹੈ। 6-6 ਦੇ ਹਿਸਾਬ ਨਾਲ ਕੁੰਡੇ ਪਾ ਕੇ 5 ਕੁੰਡੇ ਵੱਧ ਪਾ ਲੈਣੇ ਆ। ਜਿਵੇਂ 6 6 12, 6 18 ਕੁੰਡੇ ਪਾ ਕੇ ਤੇ 5 ਕੁੰਡੇ ਤੁਸੀਂ ਵਾਧੂ ਪਾ ਲੈਣੇ ਆ। ਜਿੰਨੇ ਵੀ ਤੁਸੀਂ ਪਾਉਣੇ ਆ 6-6 ਦੇ ਹਿਸਾਬ ਨਾਲ ਤੁਸੀਂ ਪਾ ਲਓ, ਡਿਜ਼ਾਈਨ ਜਿਹੜਾ ਪੂਰਾ ਆ ਜਾਏਗਾ। ਪਹਿਲੀ ਸਿਲਾਈ ਜਿਹੜੀ ਪੂਰੀ ਸਿੱਧੀ ਸਿੱਧੀ ਬਣਾਉਣੀ ਆ। ਬਹੁਤ ਹੀ ਸੌਖਾ ਆ ਡਿਜ਼ਾਈਨ। ਤੇ ਦੂਸਰੀ ਸਿਲਾਈ ਉਲਟੇ ਪਾਸਿਓਂ ਪੂਰੀ ਉਲਟੀ ਉਲਟੀ ਬਣਾਉਣੀ ਆ। ਤੇ ਇਹ ਵਾਲੇ ਡਿਜ਼ਾਈਨ ਦੇ ਨੀਚੇ ਬਾਰਡਰ ਜ਼ਰੂਰ ਬਣੇਗਾ। ਇਸ ਡਿਜ਼ਾਈਨ ਨੂੰ ਆਪਾਂ ladies koti ਤੇ, ਜੈਕਟ ਤੇ, ਮਫਲਰ ਤੇ, ਸਕਾਰਫ ਤੇ, ਬੱਚਿਆਂ ਦੀ ਫਰੋਕ ਤੇ ਕਿਤੇ ਵੀ ਪਾ ਸਕਦੇ ਹਾਂ, ਕਿਉਂਕਿ ਜਾਲੀ ਵਾਲਾ ਡਿਜ਼ਾਈਨ ਹੈ ਤੇ ਬਹੁਤ ਹੀ ਸੌਖਾ ਹੈ ਡਿਜ਼ਾਈਨ। ਬਿਗਨਰ ਵੀ ਇਸ ਨੂੰ ਬਹੁਤ ਆਸਾਨੀ ਦੇ ਨਾਲ ਪਾ ਸਕਦੇ ਆ। ਤੇ ਇੱਕ ਭੈਣ ਮੈਨੂੰ ਕਾਫੀ ਦਿਨਾਂ ਤੋਂ ਕਮੈਂਟ ਕਰ ਰਹੀ ਹੈ 1 ਸਾਲ ਦੇ ਬੱਚੇ ਦੇ ਮੇਜ਼ਰਮੈਂਟ ਬਾਰੇ, ਤੇ ਮੈਂ ਕੋਸ਼ਿਸ਼ ਜ਼ਰੂਰ ਕਰਾਂਗੀ ਕਿ ਕੱਲ੍ਹ ਦੀ ਵੀਡੀਓ ਵਿੱਚ ਉਹਨਾਂ ਲਈ ਮੈਂ ਵੀਡੀਓ ਲੈ ਕੇ ਆਵਾਂ। ਕੱਲ੍ਹ ਵਾਲੀ ਵੀਡੀਓ ਜਿਹੜੀ ਆ ਸਪੈਸ਼ਲ 1 ਸਾਲ ਦੇ ਬੱਚੇ ਦੀ ਕੋਟੀ ਦਾ ਬਟਨਾਂ ਵਾਲੀ ਦਾ ਮੇਜ਼ਰਮੈਂਟ ਮੈਂ ਜ਼ਰੂਰ ਲੈ ਕੇ ਆਵਾਂਗੀ। ਹੁਣ ਆਪਾਂ ਇੱਕ ਸਿੱਧੀ ਤੇ ਇੱਕ ਉਲਟੀ ਸਿਲਾਈ ਬਣਾ ਲਈ ਆ। ਹੁਣ ਆਪਾਂ ਆ ਗਏ ਆ ਤੀਜੀ ਸਿਲਾਈ ਤੇ। ਸਿੱਧੇ ਪਾਸੇ ਪਹਿਲਾ ਕੁੰਡਾ ਉਤਾਰ ਲਿਆ, ਫਿਰ 3 ਕੁੰਡੇ ਸਿੱਧੇ ਬਣਾਉਣੇ ਆ।
2 ਤੇ 3, ਤਿੰਨ ਕੁੰਡੇ ਸਿੱਧੇ ਬਣਾ ਲਏ। ਹੁਣ ਇੱਥੇ ਆਪਾਂ ਇਸ ਤਰ੍ਹਾਂ ਕਰਕੇ ਇੱਕ ਜਾਲੀ ਪਾ ਦੇਣੀ ਆ ਤੇ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ, ਫਿਰ ਆਪਾਂ ਅੱਗੇ ਇੱਕ ਜਾਲੀ ਪਾ ਦੇਣੀ। ਇਹੀ ਬਸ 6 ਕੁੰਡੇ ਰਿਪੀਟ ਕਰਨੇ। ਤਿੰਨ ਕੁੰਡੇ ਫਿਰ ਸਿੱਧੇ, ਫਿਰ ਜਾਲੀ ਪਾਵਾਂਗੇ, ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਬੈਕ ਲੂਪ ਦੇ ਨਾਲ, ਫਿਰ ਜਾਲੀ ਪਾਵਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ, 1, 2 ਤੇ 3। ਇੱਥੇ ਇੱਕ ਕੁੰਡਾ ਵਾਧੂ ਹੈ, ਇੱਥੇ ਆਪਾਂ 2 ਤੋਂ 1 ਕਰ ਦਿੰਦੇ ਹਾਂ ਤੇ ਕੁੰਡੇ ਸਾਡੇ ਬਰਾਬਰ ਹੋ ਜਾਣਗੇ। ਤੀਸਰੀ ਸਿਲਾਈ ਐਵੇਂ ਬਣ ਗਈ। ਚੌਥੀ ਸਿਲਾਈ ਵੇਖੋ ਹੁਣ ਕਿਵੇਂ ਬਣਨੀ ਆ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਬੈਕ ਸਾਈਡ ਤੇ ਕਰਾਂਗੇ, 1, 2, 3। ਹਾਂ, ਤਿੰਨ ਕੁੰਡੇ ਵੀ ਆਪਾਂ ਸਿੱਧੇ ਬਣਾ ਲਏ ਉਲਟੇ ਪਾਸਿਓਂ। ਹੁਣ ਅਗਲੇ ਜਿਹੜੇ ਸਾਰੇ ਕੁੰਡੇ ਆਪਾਂ ਸਿੱਧੇ ਹੀ ਬਣਾਉਣੇ ਆ ਉਲਟੇ ਪਾਸਿਓਂ। ਜਿਹੜੀ ਸਾਡੀ ਚੌਥੀ ਸਿਲਾਈ ਆ, ਸਾਰੇ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ ਤੇ ਬਣ ਵੀ ਬਹੁਤ ਜਲਦੀ ਜਲਦੀ ਜਾਂਦਾ ਆ। ਚੌਥੀ ਸਿਲਾਈ ਆਪਾਂ ਉਲਟੇ ਪਾਸਿਓਂ ਬਣਾਉਣੀ ਆ, ਸਾਰੇ ਕੁੰਡੇ ਸਿੱਧੇ ਸਿੱਧੇ ਬਣਾਉਣੇ ਆ। ਬਸ ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲੈਣਾ। ਇਸ ਤਰ੍ਹਾਂ ਸਾਡੀਆਂ ਚਾਰ ਸਿਲਾਈਆਂ ਬਣ ਗਈਆਂ। ਇੱਕ ਵਾਰ ਦੁਬਾਰਾ ਇਹੀ ਚਾਰ ਸਿਲਾਈਆਂ ਰਿਪੀਟ ਕਰਕੇ ਦਿਖਾਉਣੀ ਆ ਤਾਂ ਕਿ ਡਿਜ਼ਾਈਨ ਜਿਹੜਾ ਕਲੀਅਰ ਨਜ਼ਰ ਆਉਣ ਲੱਗ ਜੇ। ਪਹਿਲੀ ਸਿਲਾਈ ਪੂਰੀ ਸਿੱਧੀ ਸਿੱਧੀ ਬਣਾਉਣੀ ਆ, ਸਾਰੇ ਕੁੰਡੇ ਸਿੱਧੇ ਸਿੱਧੇ ਬਣਾਉਣੇ ਆ। ਦੂਸਰੀ ਸਿਲਾਈ ਪੂਰੀ ਉਲਟੀ ਉਲਟੀ ਬਣਾਉਣੀ ਆ ਤੇ ਤੀਸਰੀ ਤੇ ਚੌਥੀ ਸਿਲਾਈ ਦੇ ਵਿੱਚ ਡਿਜ਼ਾਈਨ ਬਣੇਗਾ। ਆਪਾਂ ਪਹਿਲੀ ਸਿਲਾਈ ਬਣਾ ਲਈ ਸਿੱਧੀ ਸਿੱਧੀ, ਕਿਉਂਕਿ ਇਹੀ ਚਾਰ ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਨੀਆਂ। ਦੂਸਰੀ ਸਿਲਾਈ ਉਲਟੇ ਪਾਸਿਓਂ ਪੂਰੀ ਉਲਟੀ ਉਲਟੀ ਬਣਾ ਲੈਣੀ ਆ ਤੇ ਉੱਪਰ ਹੀ ਮੈਂ ਫੋਟੋ ਲਾਈ ਹੋਈ ਆ ਕੋਟੀ ਦੀ, ਜਿਹੜੀ ਉਹਨਾਂ ਨੇ ਮੈਨੂੰ ਭੇਜੀ ਹੈ ਜੈਕਟ ਦੀ, ਕਿ ਆਹ ਵਾਲਾ ਡਿਜ਼ਾਈਨ ਬਣਾ ਕੇ ਦਿਖਾਓ। ਉੱਪਰ ਸਕਰੀਨ ਦੇ ਉੱਪਰ ਉਹ ਪਿਕਚਰ ਵੀ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਹੀ ਡਿਜ਼ਾਈਨ ਆਪਾਂ ਬਣਾਇਆ, ਬਹੁਤ ਹੀ ਸੌਖਾ ਡਿਜ਼ਾਈਨ ਹੈ। ਦੂਸਰੀ ਸਿਲਾਈ ਹੁਣ ਆਪਾਂ ਉਲਟੀ ਬਣਾ ਲਈ। ਹੁਣ ਜਦੋਂ ਤੀਸਰੀ ਸਿਲਾਈ ਆਈ, ਪਹਿਲਾ ਕੁੰਡਾ ਉਤਾਰ ਲਿਆ, ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਤਿੰਨ ਕੁੰਡੇ ਸਿੱਧੇ, ਜਾਲੀ ਪਾਵਾਂਗੇ, ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਜਾਲੀ ਪਾਵਾਂਗੇ, ਤਿੰਨ ਕੁੰਡੇ ਸਿੱਧੇ, ਫਿਰ ਜਾਲੀ ਪਾਵਾਂਗੇ, ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਜਾਲੀ ਪਾਵਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ ਤੇ ਲਾਸਟ ਵਾਲਾ ਕੁੰਡਾ ਵੀ ਸਿੱਧਾ ਬਣਾ ਲਾਂਗੇ। ਹੁਣ ਆਪਾਂ ਆ ਗਏ ਚੌਥੀ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਧਾਗਾ ਬੈਕ ਸਾਈਡ ਤੇ ਕਰਕੇ ਤੇ ਉਲਟੇ ਪਾਸਿਓਂ ਪੂਰੀ ਸਿਲਾਈ ਜਿਹੜੀ ਆ ਸਿੱਧੀ ਬਣਾਉਣੀ ਆਪਾਂ ਪਰਲੇ ਪਾਸੇ ਧਾਗਾ ਕਰਕੇ। ਉਲਟੀ ਸਿਲਾਈ ਆ, ਇਹਨੂੰ ਆਪਾਂ ਪਰ ਸਿੱਧੀ ਸਿੱਧੀ ਬਣਾਉਣਾ ਹੈ। ਚੌਥੀ ਸਿਲਾਈ ਜਿਹੜੀ ਆਪਾਂ ਉਲਟੇ ਪਾਸਿਓਂ ਸਿੱਧੀ ਸਿਲਾਈ ਵਾਂਗ ਬਣਾਉਣੀ ਆ ਤੇ ਇਹ ਡਿਜ਼ਾਈਨ ਜਿਹੜਾ ਬਿਗਨਰ ਵੀ ਆਸਾਨੀ ਦੇ ਨਾਲ ਬਣਾ ਲੈਣਗੇ ਤੇ ਲੇਡੀਜ਼ ਦੇ ਪ੍ਰੋਜੈਕਟ ਤੇ ਇਹ ਵਾਲਾ ਡਿਜ਼ਾਈਨ ਪਏਗਾ, ਜੈਂਟਸ ਕੋਟੀਆਂ ਤੇ ਡਿਜ਼ਾਈਨ ਨਹੀਂ ਪਏਗਾ। ਮਫਲਰ ਤੇ ਪਾ ਸਕਦੇ ਜੇ, ਸ਼ਾਲ ਸਕਾਰਫ ਤੇ ਪਾ ਸਕਦੇ ਜੇ ਤੇ ਬੱਚਿਆਂ ਦੀ ਫਰੋਕ ਤੇ ਪਾ ਸਕਦੇ ਜੇ। ਇਹ ਵੇਖੋ, ਇਹ ਇਸ ਤਰੀਕੇ ਦੇ ਨਾਲ ਅੱਗੇ ਤੋਂ ਅੱਗੇ ਡਿਜ਼ਾਈਨ ਸਾਡਾ ਜਿਹੜਾ ਬਣਦਾ ਜਾਣਾ ਹੈ। ਇਹੀ ਚਾਰ ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਨੀਆਂ। ਜੇਕਰ ਤੁਹਾਨੂੰ ਡਿਜ਼ਾਈਨ ਸਮਝ ਆ ਗਿਆ ਹੈ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਜਿਹੜੀ ਭੈਣ ਨੇ ਇਸ ਡਿਜ਼ਾਈਨ ਦੀ ਫਰਮਾਇਸ਼ ਕੀਤੀ ਆ, ਉਹ ਵੀ ਇਸ ਡਿਜ਼ਾਈਨ ਨੂੰ ਜ਼ਰੂਰ ਦੇਖ ਲੈਣ ਤੇ ਕਮੈਂਟ ਕਰਕੇ ਜ਼ਰੂਰ ਦੱਸ ਦੇਣ ਕਿ ਜੇ ਤੁਹਾਡਾ ਡਿਜ਼ਾਈਨ ਜਿਹੜਾ ਬਿਲਕੁਲ ਸਹੀ ਬਣਿਆ ਹੈ ਤੇ ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਿਓ। ਮਿਲਦੇ ਆ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।